ਸਤਿ ਸ਼੍ਰੀ ਅਕਾਲ ਦੋਸਤੋ, ਲੋਹੇ ਤੇ ਸਟੀਲ ਦੇ ਗੇਟ ਬਣਾਉਣ ਲਈ ਨਾ ਹੁਣ ਪੰਜਾਬ ਤੋਂ ਬਾਹਰ ਜਾਣ ਦੀ ਲੋੜ ਨਹੀਂ, ਕਿਉਂਕਿ ਮਲੇਰਕੋਟਲੇ ਦੇ ਵਿੱਚ ਆਪਣਾ ਭਰਾ ਬੈਠਾ ਤੇ ਬਾਈ ਨੇ ਹੁਣ ਵੱਡੀ ਫੈਕਟਰੀ ਵੀ ਲਾ ਲਈ। ਜਿਹੋ ਜਿਹਾ ਮਰਜ਼ੀ ਤੁਸੀਂ ਡਿਜ਼ਾਈਨ ਬਣਾ ਲਿਓ, ਕਿਤੇ ਵੀ ਤੁਸੀਂ ਨੈੱਟ ਤੇ ਚੀਜ਼ ਦੇਖ ਲਈ, ਬਾਈ ਨੂੰ ਫੋਟੋ ਭੇਜ ਦਿਓ, ਉਹੀ ਚੀਜ਼ ਬਣ ਜੂਗੀ। ਤੇ ਇੱਕ ਨੰਬਰ ਗ੍ਰੇਡ ਦਾ ਕੰਮ ਕਰਦਾ ਬਾਈ, ਬਹੁਤ ਸਫਾਈ ਨਾਲ ਕੰਮ ਕਰਦਾ। ਚਾਹੇ ਤੁਸੀਂ ਪਿੱਤਲ ਵਾਲੇ, ਜਿਵੇਂ ਆਪਾਂ ਲੱਕੜ ਦੇ ਦਰਵਾਜ਼ੇ ਬਣਾਉਣੇ ਹੁੰਦੇ ਆ, ਦਿਖਾਉਣੇ ਹੁੰਦੇ ਆ, ਉਹ ਵੀ ਚੀਜ਼ਾਂ ਬਣ ਜਾਣਗੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਤਾਂ ਨਾ ਫੈਕਟਰੀ ਦੀ ਲੋਕੇਸ਼ਨ ਦੱਸ ਦਈਏ ਆਪਾਂ, ਨਾਂ ਦੱਸ ਦਈਏ।
ਹਾਂਜੀ ਵੀਰੇ। ਆਪਣੀ ਵੀਰੇ ਫੈਕਟਰੀ SS railing and fabricator ਦੇ ਨਾਂ ਤੇ ਆ ਤੇ ਲੋਕੇਸ਼ਨ ਹੈਗੀ ਆ ਮਲੇਰਕੋਟਲਾ।
ਜੀ। ਠੀਕ ਹੈ ਜੀ।
ਤੇ ਆਪਣਾ ਕੰਮ ਮੇਨ ਮਤਲਬ ਮੇਰਾ ਗੇਟਾਂ ਦੀ ਕੰਮ ਆ, ਸਟੀਲ ਦੇ ਗੇਟ, ਐਲੂਮੀਨੀਅਮ ਦੇ ਗੇਟ, ਲੋਹੇ ਦੇ ਗੇਟ, ਸਾਰੇ ਆਟੋਮੈਟਿਕ, ਮੈਨੂਅਲ, ਜਿੱਦਾਂ ਦੇ ਵੀ ਸਾਰੇ ਗੇਟ ਆਪਾਂ ਤਿਆਰ ਕਰਦੇ ਆ।
ਠੀਕ ਹੈ ਜੀ।
ਤੇ ਮੰਨ ਕੇ ਚਲੋ ਆਪਣਾ ਕੰਮ ਪੂਰਾ ਆਲ ਓਵਰ ਪੰਜਾਬ, ਹਰਿਆਣਾ, ਚੰਡੀਗੜ੍ਹ, ਰਾਜਸਥਾਨ ਦੇ ਵਿੱਚ ਜਿੱਦਾਂ ਮਰਜ਼ੀ।
ਮਤਲਬ ਨਾਰਥ ਦੇ ਵਿੱਚ ਸਾਰੇ ਕਿਤੇ ਆਪਣੇ ਬਣਾਏ ਹੋਏ ਗੇਟ ਲੱਗ ਰਹੇ ਨੇ।
ਜੀ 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 ਹਾਂਜੀ।
ਤੇ ਬਾਈ, ਪਹਿਲਾਂ ਸ਼ੁਰੂ ਕਰੀਏ ਜੇ ਆਪਾਂ ਆਹ ਗੇਟ ਤੋਂ, ਕਿਉਂਕਿ ਜਿਹੜਾ ਕਿ ਪਿੱਤਲ ਵਾਲਾ ਜਾਂ ਦਿਲੇ ਵਾਲਾ ਹੈਗਾ, ਇਹ ਤਾਂ ਟ੍ਰੈਂਡਿੰਗ 'ਚ ਹੈਗੀ ਹੈਗਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਆਹ ਚੀਜ਼ ਬੜੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ।
ਹਾਂਜੀ ਬਾਈ। ਜੀ। ਹਾਂਜੀ ਹਾਂ।
ਕਿਹੜੇ ਬਾਈ ਗ੍ਰੇਡ ਦਾ ਲੋਹਾ ਲੱਗਿਆ ਹੋਇਆ, ਕੀ ਕੀ ਇਹਦੇ ਵਿੱਚ ਆਪਾਂ ਲਾਇਆ ਹੋਇਆ?
ਇਹਨੂੰ ਬਾਈ ਸਾਰਾ ਪਹਿਲੇ ਤਾਂ ਨੰਬਰ ਟਾਟਾ ਦਾ ਲੋਹਾ ਲੱਗਿਆ, ਜਿੰਨੇ ਵੀ ਗੇਟ ਬਣਦੇ ਸਾਡੇ ਲੋਹੇ ਦੇ।
ਠੀਕ ਹੈ ਜੀ।
ਸਾਰਾ ਲੋਹਾ ਟਾਟਾ ਦਾ, ਮਤਲਬ ਜਿੰਨਾ ਵੀ ਬਣਿਆ ਹੋਇਆ ਕੰਪਨੀ ਦਾ ਗ੍ਰੇਡ ਇੱਕ ਬਣਦਾ, ਤੇ ਜਿੰਨਾ ਵੀ ਆ ਲੱਗਿਆ ਦੇ ਡਿਜ਼ਾਈਨ ਸਾਰਾ ਦੇਗੀ ਆ ਵੀਰੇ ਉਹ ਇਹ ਕਲਾਸ ਦੇ ਵਿੱਚ।
ਠੀਕ ਹੈ ਜੀ।
ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਇਹਨੂੰ ਇਹ ਪ੍ਰਾਈਮਰ ਕੀਤਾ ਹੈ ਜਸਟ ਅਸੀਂ, ਪੇਂਟ ਤੇ ਇਹਨੂੰ ਇਹ ਰਹਿੰਦਾ ਵਾ, ਫਾਈਨਲ ਲੁੱਕ ਰਹਿੰਦੀ ਹੈ ਇਹਦੀ।
ਅੱਛਾ, ਫਾਈਨਲ ਲੁੱਕ ਇਹਦਾ ਰੰਗ ਰਹਿੰਦਾ ਅਲੱਗ।
ਰਹਿੰਦਾ ਜੀ, ਹਾਂ।
ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੇ ਬਾਈ, ਇਹਨੂੰ ਜਰ ਜੁਰ ਦੀ ਜਾਂ ਕੋਈ ਹੋਰ ਟੈਨਸ਼ਨ ਕੋਈ?
ਨਹੀਂ ਵੀਰੇ, ਪੇਂਟ ਇਹਨੂੰ ਜਰ ਲੱਗਦੀ ਨਹੀਂ ਜਿੰਨਾ ਚਿਰ ਇਹਤੇ ਪੇਂਟ ਹੋਇਆ। ਮੰਨ ਕੇ ਤੁਸੀਂ ਪੇਂਟ ਵੀ ਜਿਹੜਾ ਕਰਾਉਣਾ ਕਸਟਮਰ ਨੇ, ਜਿਵੇਂ ਪੀਯੂ ਪੇਂਟ ਹੋ ਗਿਆ, ਵਧੀਆ ਕੰਪਨੀ ਦਾ ਪੇਂਟ ਹੋ ਗਿਆ, ਫਿਰ ਕੋਈ ਜਰ ਨਹੀਂ ਲੱਗਦੀ ਇਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਵੀ ਦੋਸਤੋ, ਇਹਦੇ ਨਾਲ ਆਪਾਂ ਕੋਠੀ ਦੇ ਵਿੱਚ ਸ਼ਾਟ ਵੀ ਲਾਵਾਂਗੇ ਵੀ ਇਹ ਜਿਹੜੀ ਚੀਜ਼ ਬਣ ਕੇ ਨਿਕਲਣੀ ਆ, ਉਸ ਤੋਂ ਬਾਅਦ ਇਹਦੀ ਕੀ ਜਿਹੜਾ ਰਿਜ਼ਲਟ ਆਉਣਾਗਾ। ਤੇ ਬਾਈ, ਇਹਦੀ ਹੋਰ ਆਪਾਂ ਕੀ ਗਾਰੰਟੀ ਦਿੰਦੇ ਆ, ਕਿਉਂਕਿ ਮੇਨ ਗੇਟ ਤੇ ਲੱਗਣਾਗਾ, ਮੇਨ ਐਂਟਰੀ ਤੇ?
ਹਾਂਜੀ ਬਾਈ, ਮੰਨ ਕੇ ਚਲੋ ਵੀ ਇੱਕ ਤਾਂ ਜਿਹੜਾ ਲੋਹਾ ਬੈਸਟ ਆ, ਇਹਦੀ ਫਿਨਿਸ਼ਿੰਗ ਵਗੈਰਾ ਜਿਵੇਂ ਆਊਗੀ ਤੁਹਾਨੂੰ ਵੀ ਜਿਵੇਂ ਲੱਕੜ ਦਾ ਲੱਗਿਆ, ਜਿਵੇਂ ਉਹ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਲੱਕੜ ਦਾ, ਜਿਵੇਂ ਐ ਲੱਗੂ ਵੀ ਪਤਾ ਹੀ ਲੱਗਣਾ ਵੀ ਲੱਕੜ ਦਾ ਜਾਂ ਲੋਹੇ ਦਾ।
ਠੀਕ ਹੈ ਜੀ।
ਤੇ ਇਹਦੀ ਫਿਨਿਸ਼ਿੰਗ ਬੈਸਟ ਆ, ਮਤਲਬ ਤੁਸੀਂ ਮੰਨ ਕੇ ਚੱਲੋ।
ਠੀਕ ਹੈ ਜੀ।
ਹਾਂਜੀ।
ਤੇ ਬਾਈ, ਹੁਣ ਆ ਜਾਂਦੇ ਆਪਾਂ ਇੱਧਰ, ਜਿਹੜਾ ਕਿ ਬਹੁਤ ਜੇ ਕਹਦੀਏ ਜਿੰਨੀਆਂ ਵੀ ਹਵੇਲੀਆਂ ਬਣਦੀਆਂ, ਉਹ 'ਚ ਜਾਂ ਤਾਂ ਇਹ ਲੱਕੜ ਦਾ ਲੱਗੂਗਾ ਤੇ ਜਾਂ ਲੋਹੇ ਦਾ ਲੱਗਦਾ, ਕਿਉਂਕਿ ਇਹਦਾ ਕੋਈ ਤੋੜ ਹੀ ਨਹੀਂ ਹੈਗਾ।
ਜੀ। ਹਾਂਜੀ ਹਾਂਜੀ ਬਿਲਕੁਲ ਜੀ।
ਤੇ ਇਹਦੇ ਵਿੱਚ ਬਾਈ ਕੀ ਕੀ ਕੀਤਾ ਹੋਇਆ? ਇਹ ਪਿੱਤਲ ਲੱਗਿਆ, ਕੀ ਕੀ ਚੀਜ਼ਾਂ ਲਾਈਆਂ ਹੋਈਆਂ?
ਨਹੀਂ ਬਈ, ਪਿੱਤਲ 'ਚ ਕੋਈ ਨਹੀਂ, ਸਾਰਾ ਲੋਹਾ ਲੱਗਿਆ ਹੋਇਆ ਇਹਦੇ ਵਿੱਚ, ਸਾਰਾ ਟਾਟਾ ਦਾ ਲੋਹਾ ਲੱਗਿਆ ਹੋਇਆ। ਤੇ ਇਹ ਜਿਵੇਂ CNC ਦੀ ਕਟਿੰਗ ਆ ਜਿਹੜੀ ਆ, ਜਿੰਨੀ ਤੁਸੀਂ ਦੇਖੇ ਗੋਲਡਨ ਟੱਚ ਦੇ ਵਿੱਚ, ਇਹ ਫਲਾਵਰ ਵੀ ਜਿਹੜੇ ਇਹ ਲੋਹੇ ਦੇ ਨੇ।
ਠੀਕ ਹੈ ਜੀ।
ਬਾਕੀ ਸਾਰਾ ਇਹਨੂੰ ਹੁਣ ਪੇਂਟ ਹੋਇਆ ਹੋਇਆ। ਆਹ ਜਿਹੜੇ ਇਕੱਲੇ ਹੈਂਡਲ ਨੇ, ਇਹ ਇਕੱਲੇ ਪਿੱਤਲ ਦੇ ਨੇ, ਅਦਰਵਾਈਜ਼ ਸਾਰਾ ਲੋਹਾ ਹੈ ਟੋਟਲੀ ਇਹ ਜਿੰਨਾ ਵੀ ਹੈਗਾ।
ਠੀਕ ਹੈ ਜੀ।
ਜੀ ਜੀ।
ਤੇ ਬਾਈ, ਕਿੰਨੇ ਸਮੇਂ ਦੇ ਵਿੱਚ ਤਿਆਰ ਕਰ ਦਿੰਦੇ ਕੋਈ ਵੀ ਆਪਾਂ ਆਰਡਰ ਦਿੰਦੇ ਆ ਜੀ?
ਮੰਨ ਕੇ ਚਲੋ ਬਾਈ 10 ਤੋਂ 15 ਦਿਨ ਦੇ ਵਿੱਚ ਵਿੱਚ ਆਪਾਂ ਗੇਟ ਦੇ ਕੋਈ ਰੈਡੀ ਕਰਦਾ ਕਿਤੋਂ ਵੀ, ਆਪਾਂ 10 ਤੋਂ 15 ਦਿਨ ਦੇ ਵਿੱਚ ਫਿੱਟ ਕਰ ਦੇਣਾ ਜਿੱਥੇ ਵੀ।
ਠੀਕ ਹੈ ਜੀ।
ਹਾਂਜੀ।
ਹੁਣ ਬਾਈ, ਮੈਂ ਘਰ ਬਣਾ ਰਿਹਾ, ਮੰਨ ਲਓ ਮੈਨੂੰ ਇਹ ਦਰਵਾਜ਼ਾ ਚਾਹੀਦਾ ਜਾਂ ਇਹਦੇ ਨਾਲ ਦਾ, ਮੈਂ ਮਿੰਤੀ ਲਈ ਪਹਿਲਾਂ ਤੁਹਾਨੂੰ ਦੱਸਣਾ ਪਊ ਕਿ ਸਿੱਧਾ ਇੱਕ?
ਹਾਂਜੀ। ਹਾਂ, ਨਹੀਂ ਨਹੀਂ, ਬਿਲਕੁਲ ਜੀ, ਤੁਸੀਂ ਸਾਨੂੰ ਫੋਨ ਕਰੋਗੇ, ਅਸੀਂ ਵਿਜ਼ਿਟ ਕਰਾਂਗੇ ਜਾ ਕੇ, ਨਾਪ ਲੈ ਕੇ ਆਵਾਂਗੇ, ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿੱਦਾਂ ਕਿਵੇਂ ਫਿੱਟ ਕਰਨਾ ਵਾ, ਤੁਹਾਨੂੰ ਟਾਈਮ ਦੇ ਕੇ ਆਵਾਂਗੇ, ਉਹਦੇ ਨਾਲ ਹੀ ਫਿੱਟ ਹੋਏਗਾ।
ਤੇ ਉੱਥੇ ਡਿਜ਼ਾਈਨ ਵੀ ਹੋਰ ਦਿਖਾ ਦੋਗੇ ਨਾ ਬਾਈ? ਇਹ ਤਾਂ ਚਲੋ ਆਪਾਂ ਹੁਣ ਤਿੰਨ ਸੈਂਪਲ ਪੀਸ ਆ ਜਿਹੜੇ ਜਾਣੇ ਨੇ, ਰੰਗ ਹੋ ਕੇ।
ਜੀ ਜੀ ਤੁਸੀਂ ਨੈੱਟ ਤੋਂ ਕਿੱਦਾਂ ਵੀ ਕੋਈ ਮਰਜ਼ੀ ਡਿਜ਼ਾਈਨ ਕੱਢ ਕੇ ਸਾਨੂੰ ਸੈਂਡ ਕਰ ਦਿਓ ਜੀ, ਉਹ ਸਾਰਾ ਸੇਮ ਡਿਜ਼ਾਈਨ ਬਣਾ ਕੇ ਦੇ ਦਾਂ ਤੁਹਾਨੂੰ, ਕਾਪੀ ਬਿਲਕੁਲ ਸੇਮ।
ਠੀਕ ਹੈ ਜੀ।
ਜੀ ਜੀ ਹਾਂਜੀ ਹਾਂ, ਫਿਟਿੰਗ ਤੱਕ ਵੀਰੇ ਬਿਲਕੁਲ ਕੰਪਲੀਟ।
ਤੇ ਫਿਟਿੰਗ ਤੱਕ ਦੀ ਸਾਰੀ ਜ਼ਿੰਮੇਵਾਰੀ ਤੁਹਾਡੀ ਰਹਿੰਦੀ ਹੈ। ਇਹ ਬਾਈ ਉਹਦੇ ਨਾਲ ਦੀ ਰਹਿ ਗਿਆ ਇਹ ਵੀ, ਇਹ ਤੇ ਹਜੇ ਰੰਗ ਹੋਣਾ, ਇਹ ਤੇ ਵੀ ਰਹਿੰਦਾ।
ਹਾਂਜੀ ਹਾਂ ਬਾਈ, ਇਹ ਤੇ ਹਾਂਜੀ ਇਹ ਇਕੱਲਾ ਪ੍ਰਾਈਮਰ ਹੈ ਜੀ। ਮਤਲਬ ਕਿ ਇਹਦੇ ਵਿੱਚ ਦੇਖੋ ਤੁਹਾਨੂੰ ਆ ਇੱਕ ਟਾਕੀ ਵਿੰਡੋ ਦਿਖੂਗੀ ਜਿਹੜੀ ਤੁਹਾਨੂੰ ਆਮ ਪਤਾ ਨਹੀਂ ਲੱਗਣਾ ਤੁਹਾਨੂੰ, ਇਦਾਂ ਹੀ ਇਹ ਸੇਮ ਟਾਕੀ ਉਹਦੇ ਵਿੱਚ ਵੀ ਆ, ਪਰ ਇਹ ਸ਼ੋਅ ਨਹੀਂ ਹੁੰਦੀ ਹੈਗੀ, ਮਤਲਬ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਕਿੱਥੇ ਵਿੰਡੋ ਆ ਇਹਦੀ।
ਠੀਕ ਹੈ ਜੀ, ਮਤਲਬ ਇਹ ਵੀ ਪਤਾ ਹੀ ਨਹੀਂ ਲੱਗਦਾ ਨਾ। ਠੀਕ ਹੈ ਜੀ। ਨਹੀਂ, ਬਾਕੀ ਤੁਹਾਡੀ ਟੀਮ ਤੇ ਤੁਹਾਡਾ ਭਾਈ ਕੰਮ ਬਹੁਤ ਸਾਫ਼ ਸੁਥਰਾ ਹੈ, ਕਿਉਂਕਿ ਦੋਸਤੋ ਤੁਸੀਂ ਸਫਾਈ ਦੇਖ ਸਕਦੇ ਹੋ, ਧੁੱਪ ਦੇ ਵਿੱਚ ਚੀਜ਼ ਖਾਸ ਕਰਕੇ ਚਮਕਦੇ ਨਹੀਂ, ਕਿਤੇ ਨਾ ਕਿਤੇ ਕੋਈ ਵੀ ਚੀਜ਼ ਦਾ ਫਰਕ ਹੋਵੇ ਪਤਾ ਲੱਗਦਾ।
ਜੀ ਹਾਂਜੀ ਹਾਂਜੀ ਜੀ ਜੀ
ਪਰ ਬਾਈ ਹੋਰਾਂ ਦੀ ਸਫਾਈ ਬਹੁਤ ਵਧੀਆ, ਤੇ ਖਾਸ ਕਰਕੇ ਜਦੋਂ ਵੀ ਆਪਾਂ ਕਹਿੰਦੇ ਘਰ ਬਣਾਉਣ ਲੱਗ ਜਾਂਦੇ ਆ, ਸਾਰਾ ਘਰ ਕੰਪਲੀਟ ਹੋ ਜਾਂਦਾ, ਐਂਡ ਤੇ ਆਪਾਂ ਸੋਚਦੇ ਹਾਂ ਦਰਵਾਜ਼ਾ ਕਿੱਥੋਂ ਬਣੂਗਾ, ਮੇਨ ਗੇਟ ਕਿੱਥੋਂ ਬਣੂਗਾ, ਤਾਂ ਉਹਨਾਂ ਲਈ ਮਲੇਰਕੋਟਲੇ ਵਾਲਾ ਬਾਈ SS railing ਬਾਈ ਹੈ ਨਾ ਐਂਡ ਫੈਬਰੀਕੇਟਰ ਵਾਲੇ ਨੇ।
ਐਂਡ ਫੈਬਰੀਕੇਟਰ, ਹਾਂਜੀ ਮਲੇਰਕੋਟਲਾ।
ਤੇ ਲੋਕੇਸ਼ਨ ਨੰਬਰ ਮੈਂ ਸਕਰੀਨ ਤੇ ਪਾਉਂਗਾ।
ਜੀ ਜੀ ਜੀ
ਸਫਾਈ ਤੁਸੀਂ ਦੇਖ ਲਓ ਤੇ ਮਜ਼ਬੂਤੀ ਦੇਖ ਲਓ। ਤੇ ਇੱਕ ਬਾਈ ਇਹ ਵੀ ਦਾਅਵਾ ਕਰਦਾ, ਕਹਿੰਦਾ ਯਾਰ ਵੀ ਆਪਣਾ ਕੰਮ ਆ, ਕੋਈ ਵੀ ਕਹਿੰਦਾ ਜਦੋਂ ਪੇਮੈਂਟ ਲੈਣ ਜਾਂਦੇ ਆ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਯਾਰ ਕੋਈ ਚੀਜ਼ ਦੀ ਘਾਟ ਆ। ਇਹ ਬਾਈ ਕਿਵੇਂ ਤੁਸੀਂ ਕਹਿੰਦੇ ਜੀ ਕੰਮ ਦੇ ਵਿੱਚ?
ਜੀ ਹਾਂਜੀ ਬਾਈ, ਮੈਂ ਕਹਿੰਦਾ ਵੀ ਤੁਸੀਂ ਕੰਮ ਕਿੱਥੋਂ ਮਰਜ਼ੀ ਸਭ ਤੋਂ ਕੰਮ ਕਰਾ ਲਿਆ, ਗੇਟ ਫਿੱਟ ਹੋ ਗਿਆ, ਮੇਰਾ ਚੈਲੰਜ ਆ ਵੀ ਜੇ ਤੁਸੀਂ ਕਿਤੋਂ ਵੀ ਗੇਟ ਫਿੱਟ ਕਰਾ ਲਓ, ਚਾਹੇ ਪੇਮੈਂਟ ਤੁਸੀਂ ਆਫਟਰ ਮੰਥ ਦੇ ਸਕਦੇ ਹੋ ਚੈੱਕ ਕਰਕੇ ਵੀ ਵਾਕਈ ਤੁਹਾਡੇ।
ਜੀ? ਜੇ ਕੋਈ ਗਲਤੀ ਕੱਢ ਦੋ, ਮਤਲਬ ਅਸਲ ਵੀ ਹੁੰਦਾ ਨਾ ਬੰਦੇ ਨੂੰ
ਹਾਂ ਬਈ ਪੇਮੈਂਟ ਤਾਂ ਹੀ ਅਸੀਂ ਕਹਿੰਦੇ ਆ ਵੀ ਸਾਨੂੰ ਪਤਾ ਵੀ ਹਾਂ ਸਾਡਾ ਕੰਮ ਕੀਤਾ ਵਾ। ਅਸੀਂ ਪੇਮੈਂਟ ਆਫਟਰ ਕਿਉਂ ਕਹਿੰਦੇ ਹੋ ਵੀ ਸਾਡਾ ਕੰਮ ਬਿਲਕੁਲ ਨੈਚੁਰਲ, ਬਿਲਕੁਲ ਜਿਹੀ ਜਿਵੇਂ ਅਸੀਂ ਕਿਹਾ ਵੀ ਉਹੀ ਚੀਜ਼ ਵਰਤਦੇ ਆ। ਜੇ ਅਸੀਂ ਗਲਤ ਵਰਤਾਂਗੇ ਤਾਂ ਥੋੜੀ ਉੱਦਾਂ ਹੋਊਗਾ।
ਜੋ ਵਾਲੇ ਨੂੰ। ਬਿਲਕੁਲ ਜੀ।
ਜੀ ਜੀ ਜੀ।
ਤੇ ਲਓ ਵੀ ਦੋਸਤੋ, ਨੰਬਰ ਐਡਰੈਸ ਮੈਂ ਸਕਰੀਨ ਤੇ ਦਿੱਤਾ। ਆਪਣੇ ਬਣ ਰਹੇ ਸੋਹਣੇ ਘਰ ਨੂੰ, ਸੁਪਨੇ ਦੇ ਘਰ ਨੂੰ ਇੱਕ ਸੋਹਣਾ ਸੁੰਦਰ ਤੇ ਲੰਮਾ ਸਮਾਂ ਚੱਲਣ ਵਾਲਾ ਗੇਟ ਲਗਵਾਉਣਾ ਚਾਹੁੰਦੇ ਹੋ ਤਾਂ ਵੀਰ ਨੂੰ ਯਾਦ ਕਰ ਲਿਓ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।